ਅੱਜ ਦੀ ਸਿਆਸਤ ਦੇ ਵਿੱਚ ਆਈਏ, ਅੱਜ ਬੜੇ ਅਕਾਲੀ ਦਲ ਬਣੇ ਹੋਏ ਹੈ। ਜਿਵੇਂ ਬਾਬੇ ਬਕਾਲੇ ਕਈ ਸਾਧ ਬੈਠ ਗਏ ਸੀਗੇ ਕਿ ਅਸੀਂ ਗੁਰੂ ਹਾਂ। ਇੱਕ ਤਾਂ ਬਾਦਲ ਦਲੀਏ ਹੈ, ਇੱਕ ਹੁਣ ਨਵਾਂ ਗਿਆਨੀ ਹਰਪ੍ਰੀਤ ਸਿੰਘ ਦਾ ਜਥਾ ਬਣਿਆ ਹੈਗਾ ਅਕਾਲੀ ਦਲ, ਇੱਕ ਹੈਗਾ ਅੰਮ੍ਰਿਤਪਾਲ ਸਿੰਘ ਦਾ, ਇੱਕ ਹੈਗਾ ਹੋਰ। ਇਹ ਸਾਰੇ ਤਾਂ ਅਕਾਲੀ ਦਲ ਬਣ ਚੁੱਕੇ ਹੈ, ਪਰ ਇਹਨਾਂ ਦੀ ਪਾਲਿਸੀ ਹੈ ਨਹੀਂ। ਤੇ ਅੰਮ੍ਰਿਤਪਾਲ ਸਿੰਘ ਵੀ ਕਹਿੰਦਾ ਹੈ ਕਿ ਮੈਂ ਚੀਫ ਮਿਨਿਸਟਰ ਬਣਨਾ। ਹੁਣ ਇਹ ਚੀਫ ਮਿਨਿਸਟਰ ਬਣਨ ਦਾ ਵਕਤ ਨਹੀਂ ਹੈ, ਇਹ ਹੁਣ ਅਲੱਗਾ ਮੁਲਕ ਖਾਲਿਸਤਾਨ ਬਣਾਉਣ ਦਾ ਵਕਤ ਹੈ। ਵੀ ਅਕਾਲੀ ਦਲ ਐ ਸੰਗਦਾ ਹੈ ਖਾਲਿਸਤਾਨ ਤੋਂ, ਜਿਵੇਂ ਉਹਨਾਂ ਦੇ ਪਿੱਛੇ ਕੋਈ ਭੂਤ ਪਏ ਹੋਏ ਹੈ ਜਾਂ ਕੁਛ ਪਏ ਹੋਏ ਹੈ। ਸਾਰੇ ਹਿੰਦੂਤਵਾ ਨੂੰ ਸਲਾਮਾਂ ਕਰੀ ਜਾਂਦੇ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਖਾਲਸਾ ਪੰਥ ਦੇ ਨਾਲ ਕੋਈ ਜ਼ਰੂਰੀ ਗੱਲ ਕਰਨੀ ਹੈ ਕਿ ਜਦ ਦਾ ਸਾਡਾ ਮਜ਼ਹਬ ਪੈਦਾ ਹੋਇਆ ਤਾਂ ਗੁਰੂ ਨਾਨਕ ਸਾਹਿਬ ਨੂੰ ਬਾਬਰ ਨੇ ਜੇਲ੍ਹ ਦੇ ਵਿੱਚ ਦੇ ਦਿੱਤਾ ਸੀਗਾ ਤੇ ਤਸੀਹੇ ਵੀ ਬਹੁਤ ਦਿੱਤੇ। ਉਦੋਂ ਤੋਂ ਲੱਗ ਕੇ ਅੱਜ ਤੱਕ ਸਿੱਖ ਕੌਮ ਹਕੂਮਤ ਦੇ ਨਾਲ ਲੜਦੀ ਆਉਂਦੀ ਰਹੀ ਹੈ ਕਿ ਸਾਨੂੰ ਸਾਡੇ ਹੱਕ ਹਕੂਕ ਚਾਹੀਦੇ ਹੈ। ਫਿਰ ਤੁਹਾਨੂੰ ਪਤਾ ਹੈ ਕਿ ਸਾਨੂੰ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਸਾਹਿਬ ਜੀ ਨੇ ਆਪਣੀ ਸ਼ਹਾਦਤ ਦਿੱਤੀ ਲਾਹੌਰ ਵਿਖੇ। ਉਸ ਤੋਂ ਬਾਅਦ ਗੁਰੂ ਹਰਰਾਏ ਸਾਹਿਬ ਨੇ ਆਪਣੇ ਵੱਡੇ ਸਾਹਿਬਜ਼ਾਦੇ ਹਰਰਾਏ ਸਾਹਿਬ, ਰਾਮ ਰਾਏ ਸਾਹਿਬ ਔਰੰਗਜ਼ੇਬ ਦੀ ਅਦਾਲਤ ਦੇ ਵਿੱਚ ਭੇਜੇ ਤੇ ਔਰੰਗਜ਼ੇਬ ਨੇ ਇਲਜ਼ਾਮ ਲਾਇਆ ਕਿ ਗੁਰੂ ਨਾਨਕ ਸਾਹਿਬ ਦੀ ਬਾਣੀ ਦੇ ਵਿੱਚ ਆਉਂਦਾ ਹੈ ਮਿੱਟੀ ਮੁਸਲਮਾਨ ਦੀ, ਪਰ ਬਾਬਾ ਰਾਮ ਰਾਏ ਦੇ ਮਸੰਦਾਂ ਨੇ ਕਿਹਾ ਕਿ ਆਪਾਂ ਨੇ ਇਸ ਤਰ੍ਹਾਂ ਨਹੀਂ ਕਹਿਣਾ, ਅਸੀਂ ਕਹਿਣਾ ਕਿ ਗੁਰੂ ਨਾਨਕ ਸਾਹਿਬ ਦੀ ਬਾਣੀ ਦੇ ਵਿੱਚ ਮਿੱਟੀ ਬੇਈਮਾਨ ਦੀ ਲਿਖਿਆ ਹੋਇਆ। ਜਦੋਂ ਗੁਰੂ ਹਰਰਾਏ ਸਾਹਿਬ ਨੂੰ ਆਪਣੇ ਸਾਹਿਬਜ਼ਾਦੇ ਦਾ ਪਤਾ ਲੱਗਿਆ ਕਿ ਉਹਨਾਂ ਨੇ ਗੁਰੂ ਨਾਨਕ ਸਾਹਿਬ ਦੀ ਬਾਣੀ ਨੂੰ ਪਲਟਾਤਾ ਹੈ, ਤੇ ਉਹਨਾਂ ਨੇ ਰਾਮ ਰਾਏ ਨੂੰ ਧਰਮ ਦੇ ਵਿੱਚੋਂ ਬਰਖਾਸਤ ਕਰ ਦਿੱਤਾ, ਕੱਢ ਦਿੱਤਾ। ਬਾਅਦ ਦੇ ਵਿੱਚ ਜਿਹੜੇ ਮਸੰਦਾਂ ਦੇ ਧਿੱਕੇ ਚੜ੍ਹੇ ਹੋਏ ਸੀਗੇ ਰਾਮ ਰਾਏ ਜੀ, ਉਹਨਾਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਕ ਵੱਡੇ ਕੜਾਹੇ ਦੇ ਵਿੱਚ ਸਿੱਟ ਕੇ ਉਹਨਾਂ ਨੂੰ ਫੂਕ ਦਿੱਤਾ। ਇਹ ਸਾਡੀ ਹਿਸਟਰੀ ਹੈ। ਤੇ ਜਿਹੜੇ ਮਸੰਦ ਸੀਗੇ, ਏਡੇ ਤਾਕਤਵਰ ਹੋ ਗਏ ਸੀਗੇ ਕਿ ਜਦੋਂ ਨੌਵੇਂ ਪਾਤਸ਼ਾਹ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਜਾਣਾ ਚਾਹੁੰਦੇ ਸੀਗੇ ਤੇ ਮਸੰਦਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਅੰਦਰ ਪ੍ਰਵੇਸ਼ ਨਹੀਂ ਹੋਣ ਦਿੱਤਾ ਤੇ ਉਹਨਾਂ ਦਾ ਗੁਰਦੁਆਰਾ ਅਜੇ ਵੀ ਬਹੁਤ ਸੋਹਣੀ ਤਰ੍ਹਾਂ ਸਜਾਵਟ ਦੇ ਨਾਲ ਦਰਬਾਰ ਸਾਹਿਬ ਦੇ ਕੰਪਲੈਕਸ ਦੇ ਵਿੱਚ ਬਣਿਆ ਹੋਇਆ ਹੈ। ਉਸ ਤੋਂ ਬਾਅਦ ਤੁਹਾਨੂੰ ਪਤਾ ਹੈ ਕਿ ਮੁਗਲ ਹਕੂਮਤ ਨੇ ਬਹੁਤ ਤਸੀਹੇ ਦਿੱਤੇ, ਬਹੁਤ ਜ਼ਿਆਦਾ ਸਿੱਖਾਂ ਦੇ ਉੱਤੇ ਜ਼ਬਰ ਕੀਤਾ। ਬਾਬਾ ਬੰਦਾ ਸਿੰਘ ਬਹਾਦਰ ਨੇ ਪਹਿਲੀ ਸਿੱਖ ਸਟੇਟ ਪੈਦਾ ਕਰਤੀ ਜਦੋਂ ਉਹ ਮੁਗਲਾਂ ਦੇ ਖਿਲਾਫ ਜੰਗ ਜਿੱਤੇ ਹੈ। ਉਸ ਦੇ ਨਾਲ ਨਾਲ ਹੀ ਕੁਰਬਾਨੀਆਂ ਬਹੁਤ ਹੋਈਆਂ ਸਿੱਖਾਂ ਦੀਆਂ, ਪਰ ਸਿੱਖਾਂ ਨੇ ਆਪਣੇ ਮਜ਼ਹਬ ਨੂੰ ਛੱਡਿਆ ਨਹੀਂ, ਸਗੋਂ ਜਿੰਨਾ ਲਹੂ ਲੁਹਾਨ ਸਿੱਖਾਂ ਦਾ ਹੋਇਆ, ਇਹਦੇ ਨਾਲ ਸਿੱਖਾਂ ਦਾ ਮਜ਼ਹਬ ਹੋਰ ਤਕੜਾ ਹੋਇਆ। ਫਿਰ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆ ਗਿਆ। ਉਸ ਵੇਲੇ ਸਿੱਖਾਂ ਦੀ ਚੜ੍ਹਦੀ ਕਲਾ ਸੀ। ਸਿੱਖਾਂ ਨੇ ਅਫਗਾਨਿਸਤਾਨ 1819 ਦੇ ਵਿੱਚ ਫਤਿਹ ਕੀਤਾ।
ਫਤਿਹ ਕਰਨ ਤੋਂ ਬਾਅਦ ਸ਼ਾਹ ਸ਼ੁਜਾ ਜਿਹੜਾ ਬਾਦਸ਼ਾਹ ਸੀ ਅਫਗਾਨਿਸਤਾਨ ਦਾ, ਉਸ ਨੇ ਨਾਲੇ ਤਾਂ ਮਹਾਰਾਜਾ ਰਣਜੀਤ ਸਿੰਘ ਨੂੰ ਕੋਹੀਨੂਰ ਹੀਰਾ ਤੋਹਫਾ ਵਜੋਂ ਦਿੱਤਾ ਔਰ ਸਾਰਾ ਆਪਣਾ ਅਲੱਗਾ ਸੂਬਾ ਕਸ਼ਮੀਰ ਦਾ 1819 ਦੇ ਵਿੱਚ ਦੇ ਕੇ ਲਾਹੌਰ ਦਰਬਾਰ ਦੇ ਰਾਜ ਦੇ ਨਾਲ ਉਹਨੂੰ ਲਾਤਾ, ਜਿਹਦਾ ਮਤਲਬ ਹੈ ਕਸ਼ਮੀਰ ਦਾ ਸੂਬਾ ਸਾਡੇ ਸਿੱਖਾਂ ਦੀ ਇੱਕ ਰਿਆਸਤ ਹੈ। ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਬਹੁਤ ਤਬਦੀਲੀ ਹੋਈ, ਹਫੜਾ ਦਫੜੀ ਪੈ ਗਈ। ਜਿੰਨੇ ਵੀ ਈਸਾਈ ਮਿਸ਼ਨ ਸੀਗੇ, ਆਰੀਆ ਸਮਾਜ, ਬ੍ਰਹਮ ਸਮਾਜ, ਇਹ ਸਿੱਖਾਂ ਵੱਲ ਹੋ ਗਏ ਕਿ ਇਹਨਾਂ ਦਾ ਰਾਜ ਟੁੱਟ ਗਿਆ ਤੇ ਹੁਣ ਇਹਨਾਂ ਨੂੰ ਆਪਣੇ ਧਰਮ ਦੇ ਵਿੱਚ ਸ਼ਾਮਲ ਕਰ ਲਈਏ। ਤੇ ਉਸ ਵੇਲੇ ਬਹੁਤ ਵੱਡੇ ਸਾਡੇ ਬਜ਼ੁਰਗ ਬਾਹਰ ਹੋਏ ਜਿਨ੍ਹਾਂ ਨੇ ਸਿੱਖ ਧਰਮ ਨੂੰ ਬਚਾਇਆ। ਉਹਨਾਂ ਦੀ ਫੋਟੋ ਮੇਰੇ ਦਫ਼ਤਰ ਦੇ ਵਿੱਚ ਲੱਗੀ ਹੋਈ ਹੈ ਤੇ ਉਹਨਾਂ ਦਾ 6 ਸਤੰਬਰ ਨੂੰ ਆਪਾਂ ਵੱਡਾ ਦਿਨ ਮਨਾਵਾਂਗੇ। ਨਾਂ ਕੀ ਹੈ ਇਹਨਾਂ ਦਾ? ਇਹਨਾਂ ਦਾ ਨਾਂ ਗਿਆਨੀ ਦਿੱਤ ਸਿੰਘ ਸੀ, ਜਿਨ੍ਹਾਂ ਨੇ ਫੇਰ ਸਿੱਖੀ ਪ੍ਰਚਾਰ ਦੇ ਰਾਹੀਂ ਵਧਾਈ, SGPC ਦੇ ਲਈ ਵੀ ਕੰਮ ਕੀਤਾ ਤੇ ਸਿੱਖ ਸਭਾ ਦੇ ਲਈ ਵੀ ਬਹੁਤ ਵੱਡਾ ਕੰਮ ਕੀਤਾ ਤੇ ਇਸ ਤਰ੍ਹਾਂ ਸਿੱਖੀ ਚੱਲਦੀ ਰਹੀ। 1909 ਦੇ ਵਿੱਚ ਅੰਗਰੇਜ਼ਾਂ ਨੇ ਸਾਡਾ ਸਿੱਖ ਮੈਰਿਜ ਐਕਟ ਬਣਾਤਾ। ਪਰ ਤੁਸੀਂ ਦੇਖੋ ਕਿ ਜਦੋਂ ਹਿੰਦੂ ਇੰਡੀਆ ਬਣਿਆ, ਸਾਰੇ ਅੰਗਰੇਜ਼ਾਂ ਦੇ ਕਾਨੂੰਨ ਹਿੰਦੂ ਇੰਡੀਆ ਨੇ ਸਵੀਕਾਰ ਕਰਕੇ ਇੰਡੀਆ ਦੇ ਵਿੱਚ ਲਾਤੇ, ਲਾਗੂ ਕਰਤੇ। ਪਰ 1909 ਦਾ ਸਿੱਖ ਮੈਰਿਜ ਐਕਟ ਉਸ ਨੂੰ ਕਾਨੂੰਨ ਦੇ ਰਾਹੀਂ ਕਬੂਲ ਨਹੀਂ ਕੀਤਾ ਹੈਗਾ। ਸੋ ਇਸ ਤਰ੍ਹਾਂ ਸਾਡੇ ਦੇ ਨਾਲ ਜ਼ਬਰ ਹੁੰਦਾ ਰਿਹਾ ਔਰ ਅੰਗਰੇਜ਼ਾਂ ਨੇ ਸਾਡੇ ਨਾਲ ਬੇਈਮਾਨੀ ਕੀਤੀ ਤੇ ਸਾਨੂੰ ਆਪਣਾ ਅਲੱਗ ਰਾਜ ਨਹੀਂ ਦਿੱਤਾ।
ਤੇ 1984 ਦੇ ਵਿੱਚ ਇੰਦਰਾ ਗਾਂਧੀ, ਬੀਜੇਪੀ, ਕਾਂਗਰਸ, ਸਾਰੇ ਹਿੰਦੂਤਵਾ ਨੇ ਰਲ ਕੇ ਇੰਡੀਆ ਦੀ ਫੌਜ ਦੇ ਨਾਲ ਤੇ ਬਰਤਾਨੀਆ ਦੀ ਫੌਜ ਤੇ ਰੂਸ ਦੀ ਫੌਜ ਨੂੰ ਸਾਰਿਆਂ ਨੂੰ ਮਿਲਾ ਕੇ ਦਰਬਾਰ ਸਾਹਿਬ ਦੇ ਉੱਤੇ ਹਮਲਾ ਕੀਤਾ ਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ 72 ਘੰਟੇ ਮੁਕਾਬਲਾ ਕੀਤਾ। ਉਹਨਾਂ ਨੇ ਆਪਣਾ ਜਿਹੜਾ ਮੋਰਚਾ ਸੀ ਉਹ ਨਹੀਂ ਛੱਡਿਆ, ਬਲਕਿ ਜਦੋਂ ਬਹੁਤ ਜ਼ਿਆਦਾ ਗੋਲੀਬਾਰੀ ਹੋਣ ਲੱਗ ਪਈ, ਜਿਹੜੇ ਦੋ ਨਿਸ਼ਾਨ ਦਰਬਾਰ ਸਾਹਿਬ ਦੇ ਵਿੱਚ ਹੈਗੇ ਹੈ, ਉਹਨਾਂ ਦੇ ਵਿਚਕਾਰ ਆ ਕੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਆਖਰੀ ਲੜਾਈ ਹਿੰਦ ਹਕੂਮਤ ਨੂੰ ਦਿੱਤੀ ਤੇ ਉਹਨਾਂ ਦੀ ਛਾਤੀ ਦੇ ਉੱਤੇ 72 ਗੋਲੀਆਂ ਸੀ, 72, ਤਾਂ ਜਾ ਕੇ ਉਹਨਾਂ ਨੇ ਆਪਣਾ ਸਰੀਰ ਛੱਡਿਆ। ਹੁਣ ਫਿਰ ਉਹ ਤੋਂ ਬਾਅਦ ਹੁਣ ਆਪਣੀ ਅੱਜ ਦੀ ਸਿਆਸਤ ਦੇ ਵਿੱਚ ਆਈਏ। ਅੱਜ ਬੜੇ ਅਕਾਲੀ ਦਲ ਬਣੇ ਹੋਏ ਹੈ, ਜਿਵੇਂ ਬਾਬੇ ਬਕਾਲੇ ਕਈ ਸਾਧ ਬੈਠ ਗਏ ਸੀਗੇ ਕਿ ਅਸੀਂ ਗੁਰੂ ਹਾਂ। ਇੱਕ ਤਾਂ ਬਾਦਲ ਦਲੀਏ ਹੈ, ਇੱਕ ਹੁਣ ਨਵਾਂ ਗਿਆਨੀ ਹਰਪ੍ਰੀਤ ਸਿੰਘ ਦਾ ਜਥਾ ਬਣਿਆ ਹੈਗਾ ਅਕਾਲੀ ਦਲ, ਇੱਕ ਹੈਗਾ ਅੰਮ੍ਰਿਤਪਾਲ ਸਿੰਘ ਦਾ, ਇੱਕ ਹੈਗਾ ਹੋਰ। ਇਹ ਸਾਰੇ ਤਾਂ ਅਕਾਲੀ ਦਲ ਬਣ ਚੁੱਕੇ ਹੈ, ਪਰ ਇਹਨਾਂ ਦੀ ਪਾਲਿਸੀ ਹੈ ਨਹੀਂ ਕੋਈ ਵੀ। ਪਾਲਿਸੀ ਹੈ ਕਿ ਹਿੰਦ ਹਕੂਮਤ ਦੇ ਨਾਲ ਚੱਲ ਕੇ ਆਪਾਂ ਰਾਜ ਭਾਗ ਕਰੀਏ। ਤੇ ਅੰਮ੍ਰਿਤਪਾਲ ਸਿੰਘ ਵੀ ਕਹਿੰਦਾ ਹੈ ਕਿ ਮੈਂ ਚੀਫ ਮਿਨਿਸਟਰ ਬਣਨਾ। ਹੁਣ ਇਹ ਚੀਫ ਮਿਨਿਸਟਰ ਬਣਨ ਦਾ ਵਕਤ ਨਹੀਂ ਹੈ, ਇਹ ਹੁਣ ਅਲੱਗਾ ਮੁਲਕ ਖਾਲਿਸਤਾਨ ਬਣਾਉਣ ਦਾ ਵਕਤ ਹੈ। ਪਰ ਮੈਨੂੰ ਸਮਝ ਨਹੀਂ ਆਉਂਦੀ ਕਿ ਕੋਈ ਵੀ ਅਕਾਲੀ ਦਲ ਐ ਸੰਗਦਾ ਹੈ ਖਾਲਿਸਤਾਨ ਤੋਂ, ਜਿਵੇਂ ਉਹਨਾਂ ਦੇ ਪਿੱਛੇ ਕੋਈ ਭੂਤ ਪਏ ਹੋਏ ਹੈ ਜਾਂ ਕੁਛ ਪਏ ਹੋਏ ਹੈ। ਸਾਰੇ ਹਿੰਦੂਤਵਾ ਨੂੰ ਸਲਾਮਾਂ ਕਰੀ ਜਾਂਦੇ ਹੈ। ਜੇ ਤਾਂ ਕੋਈ ਸਿੱਖ ਸਾਡਾ ਕਾਂਗਰਸ ਦੇ ਵਿੱਚ ਹੈ, ਉਹ ਦਿੱਲੀ ਜਾ ਕੇ ਕਹੂਗਾ ਜੈ ਹਿੰਦ। ਜੇ ਬੀਜੇਪੀ ਚ ਹੈ ਸਾਡਾ ਸਿੱਖ, ਉਹ ਸਿਰ ਨਿਆ ਕੇ ਹਕੂਮਤ ਨੂੰ ਕਹੂਗਾ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਹੁਣ ਦੱਸੋ, ਇਹ ਸਿੱਖਾਂ ਇੱਕ ਬਹਾਦਰ ਕੌਮ, ਇੱਕ ਚੜ੍ਹਦੀ ਕਲਾ ਦੀ ਕੌਮ ਤੇ ਹਿੰਦੂਤਵ ਦੇ ਅੱਗੇ ਆਪਣਾ ਸਿਰ ਥੱਲੇ ਕਰ ਦਵੇ ਤੇ ਗੁਰੂ ਮਹਾਰਾਜ ਦੇ ਕੋਲੇ ਨਿਆਏ ਨਾ, ਤਾਂ ਹੁਣ ਆਪਣਾ ਕੀ ਬਣੂਗਾ? ਸੋ ਮੈਂ ਸਾਰੀ ਕੌਮ ਨੂੰ ਇਹ ਅੱਜ ਦੇ ਹਾਲਾਤ ਦੱਸ ਰਹੇ ਹਾਂ ਕਿ ਸਾਡੇ ਜਿਹੜੇ ਨਵੇਂ ਜਥੇਦਾਰ ਸਾਹਿਬ ਹੈਗੇ ਆ, ਗੜਗੱਜ ਸਾਹਿਬ, ਉਹਨਾਂ ਨੇ ਵੀ ਇੱਕ ਅਕਾਲੀ ਧਿਰ ਦਾ ਸਾਥ ਦਿੱਤਾ ਹੈ, ਉਹ ਹੈ ਬਾਦਲ ਦਲ ਦਾ। ਪਰ ਉਹਨਾਂ ਨੇ ਵੀ ਨਹੀਂ ਦੱਸਿਆ ਕਿ ਕੀ ਕੰਮ ਹੈ ਅਕਾਲੀ ਦਲ ਦਾ, ਰਾਜ ਲੈਣ ਦਾ ਹੈ ਕਿ ਗੁਲਾਮ ਬਣਨ ਦਾ ਹੈਗਾ। ਸੋ ਸਾਰੇ ਸਿੱਖ ਅੱਜ ਲੀਡਰ ਬੋਲਣ ਤੋਂ ਉਹਨਾਂ ਦੀਆਂ ਜੀਭਾਂ ਪਤਾ ਨਹੀਂ ਕਿਹਨੇ ਕੱਟ ਲਈਆਂ ਜਾਂ ਵੱਢ ਲਈਆਂ ਜਾਂ ਬਾਹਰ ਨਿਕਲਦੀਆਂ ਹੀ ਨਹੀਂ। ਤਾਂ ਮੇਰਾ ਮਤਲਬ ਕਹਿਣ ਦਾ ਹੈ, ਮੇਰਾ ਫਰਜ਼ ਬਤੌਰ ਸਿਮਰਨਜੀਤ ਸਿੰਘ ਮਾਨ ਅਕਾਲੀ ਦਲ ਅੰਮ੍ਰਿਤਸਰ ਦਾ ਪ੍ਰਧਾਨ ਹੋਣ ਦਾ ਇਹੀ ਫਰਜ਼ ਹੈ ਕਿ ਸਿੱਖ ਕੌਮ ਦੇ ਅੱਗੇ ਅੱਜ ਦੇ ਮੈਂ ਹਾਲਾਤ ਤੁਹਾਡੇ ਅੱਗੇ ਰੱਖਾਂ ਤੇ ਤੁਸੀਂ ਵੀ ਉੱਠੋ, ਤੁਸੀਂ ਵੀ ਨੀਂਦ ਦੇ ਵਿੱਚ ਆਏ ਹੋਏ ਹੋ ਤੇ ਉੱਠ ਕੇ ਹਕੂਮਤ ਦਾ ਮੁਕਾਬਲਾ ਕਰੋ ਨਿਮਰਤਾ ਦੇ ਨਾਲ, ਦਲੀਲ ਦੇ ਨਾਲ, ਔਰ ਆਪਾਂ ਆਪਣਾ ਖਾਲਿਸਤਾਨ ਪ੍ਰਾਪਤ ਕਰੀਏ। ਤੁਹਾਨੂੰ ਪਤਾ ਹੈ ਕਿ ਮੋਦੀ ਸਰਕਾਰ ਨੇ ਕੈਨੇਡਾ ਦੇ ਵਿੱਚ ਤਿੰਨ ਸਿੱਖ ਮਰਵਾ ਦਿੱਤੇ ਹੈ, ਅਸੈਸੀਨੇਟ। ਇੱਕ ਅਵਤਾਰ ਸਿੰਘ ਨੂੰ ਜ਼ਹਿਰ ਦੇ ਕੇ ਯੂਕੇ 'ਚ ਮਾਰਤਾ ਹੈ, ਦੋ ਸਿੱਖ ਪਾਕਿਸਤਾਨ ਦੇ ਵਿੱਚ ਮਾਰਤੇ ਹੈ ਤੇ ਅਮਰੀਕਾ ਦੇ ਵਿੱਚ ਪੰਨੂ ਨੂੰ ਪੂਰੀ ਕੋਸ਼ਿਸ਼ ਕੀਤੀ ਮਰਵਾਉਣ ਦੀ, ਪਰ ਜਿਹੜੀਆਂ ਅਮਰੀਕਾ ਦੀਆਂ ਇੰਟੈਲੀਜੈਂਸ ਏਜੰਸੀ ਸੀ, ਉਹਨਾਂ ਨੂੰ ਪਹਿਲਾਂ ਪਤਾ ਲੱਗ ਗਿਆ, ਪਰ ਅੱਗੇ ਹੁਣ ਗੱਲ ਚੱਲ ਨਹੀਂ ਰਹੀ। ਸੋ ਖਤਰਾ ਜਿਉਂ ਦੀ ਤਿਉਂ ਹੈ ਤੇ ਜੇ ਆਪਾਂ ਨੀਂਦ ਦੇ ਵਿੱਚ ਫਸੇ ਰਹੇ ਤੇ ਕੀਤਾ ਕੱਖ ਨਹੀਂ, ਤਾਂ ਫੇਰ ਆਪਣਾ ਸਿੱਖ, ਅਸੀਂ ਆਪਣੇ ਆਪ ਨੂੰ ਖਾਲਸਾ ਕਹਿਣ ਜੋਗੇ ਨਹੀਂ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।